ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਤੇ ਦੋਸਤੋ, ਤੁਹਾਨੂੰ ਪਤਾ ਹੀ ਹੈ ਆਪਾਂ ਨੇ ਇੰਸਟੀਚਿਊਟ ਖੋਲ੍ਹ ਲਿਆ ਤੇ ਮੇਰੀਆਂ ਭੈਣਾਂ ਦੀਆਂ ਜਿਨ੍ਹਾਂ ਦੀਆਂ ਵਿਸ਼ਿਜ਼ ਆਈਆਂ, ਸਾਰਿਆਂ ਦਾ ਧੰਨਵਾਦ। ਤੁਸੀਂ ਮੈਨੂੰ ਬਹੁਤ ਜ਼ਿਆਦਾ ਦੁਆਵਾਂ ਦਿੰਦੇ ਆ, ਮੈਂ ਤੁਹਾਡੀਆਂ ਦੁਆਵਾਂ ਕਰਕੇ ਹੀ ਅੱਗੇ ਜਾ ਰਹੀ ਹਾਂ। ਤੇ ਹੁਣ ਮੈਂ ਤੁਹਾਡੇ ਲਈ ਇੱਕ ਖੁਸ਼ਖਬਰੀ ਹੋਰ ਲੈ ਕੇ ਆਈ ਹਾਂ। ਆਪਾਂ ਲੱਗੇ ਹਾਂ ਜੀ ਆਨਲਾਈਨ ਕਲਾਸ ਸ਼ੁਰੂ ਕਰਨ। ਜਿਹੜੀਆਂ ਮੇਰੀਆਂ ਭੈਣਾਂ ਕਾਫੀ ਟਾਈਮ ਤੋਂ ਮੈਨੂੰ ਕਹਿ ਰਹੇ ਆ ਵੀ ਤੁਸੀਂ ਆਨਲਾਈਨ ਕਲਾਸ ਕਦੋਂ ਸਟਾਰਟ ਕਰਨੀ ਆ, ਤੇ ਅੱਜ ਉਹ ਦਿਨ ਆ ਗਿਆ ਜੀ। ਆਪਾਂ ਆਨਲਾਈਨ ਕਲਾਸ ਸਟਾਰਟ ਕਰਾਂਗੇ ਪੰਦਰਾਂ ਮਈ ਤੋਂ, ਠੀਕ ਹੈ ਜੀ। ਤੇ ਸਾਰੀਆਂ ਮੇਰੀਆਂ ਭੈਣਾਂ ਨੂੰ ਇੱਕ ਰਿਕੁਐਸਟ ਜ਼ਰੂਰ ਹੈ, ਤੇ ਤੁਸੀਂ ਸਾਰੀਆਂ ਜਣੀਆਂ ਦਸ ਤਰੀਕ ਤੱਕ ਆਪਣੀ ਫੀਸ ਜਮ੍ਹਾਂ ਕਰਵਾ ਸਕਦੇ ਆ ਮੇਰੇ ਕੋਲ। ਤੇ ਸਕਰੀਨ ਤੇ ਆਪਾਂ ਨੇ ਜਿਹੜਾ ਨੰਬਰ ਪਾਇਆ ਹੋਇਆ, ਇਸੀ ਨੰਬਰ ਤੇ ਜਿਹੜੇ ਤੇ ਤੁਸੀਂ ਮੈਨੂੰ ਕਾਲ ਕਰਦੇ ਆ, ਇਸੀ ਨੰਬਰ ਤੇ ਤੁਸੀਂ ਪੇਮੈਂਟ ਕਰ ਸਕਦੇ ਆ। ਪੇਮੈਂਟ ਕਰਨ ਤੋਂ ਬਾਅਦ ਸਕਰੀਨਸ਼ਾਟ ਲੈ ਕੇ ਤੁਸੀਂ WhatsApp ਤੇ ਸਾਨੂੰ ਭੇਜਣਾ ਹੈ, ਤੇ ਨਾਲੇ ਆਪਣਾ ਨਾਮ ਤੇ ਨਾਲੇ ਆਪਣਾ ਨੰਬਰ, ਨੰਬਰ ਤੁਹਾਡਾ ਮੇਰੇ ਕੋਲ ਆ ਜਾਣਾ, ਤੇ ਨਾਲੇ ਆਪਣਾ ਪਿੰਡ ਦਾ ਨਾਮ, ਸ਼ਹਿਰ ਦਾ ਨਾਮ, ਪਿੰਡ ਦਾ ਨਾਮ, ਜਿੱਥੋਂ ਵੀ ਹੈਗੇ ਤੁਸੀਂ ਉੱਥ ਉੱਥੋਂ ਦਾ ਪੂਰਾ ਐਡਰੈਸ ਤੁਸੀਂ ਮੈਨੂੰ ਭੇਜਣਾ ਹੈ, ਠੀਕ ਹੈ ਜੀ। ਤੇ ਇਹ ਹੈਗਾ ਜੀ ਕੋਰਸ ਤਿੰਨ ਮਹੀਨੇ ਦਾ। ਤੁਸੀਂ ਚਾਹੋ, ਜਿਹੜੀਆਂ ਮੇਰੀਆਂ ਭੈਣਾਂ ਮਤਲਬ ਸ਼ੁਰੂ ਤੋਂ ਸਟਾਰਟ ਕਰਨ ਲੱਗੀਆਂ, ਉਹਨਾਂ ਵਾਸਤੇ ਹੈਗਾ ਜੀ ਤਿੰਨ ਮਹੀਨੇ ਦਾ। ਜਿਨ੍ਹਾਂ ਨੇ ਮਤਲਬ ਮੰਨ ਲਓ ਵੀ ਪਲਾਜ਼ੋ ਸਿੱਖਣੇ ਜਾਂ ਕੁਛ ਡਿਜ਼ਾਈਨਿੰਗ ਸਿੱਖਣੀ ਆ, ਉਹਨਾਂ ਵਾਸਤੇ ਚਾਹੇ ਤੁਸੀਂ ਮਹੀਨਾ ਲਾ ਦਿਓ, ਚਾਹੇ ਤੁਸੀਂ ਦੋ ਮਹੀਨੇ ਲਾ ਦਿਓ, ਉਹ ਤੁਹਾਡੀ ਆਪ ਦੀ ਇੱਛਾ ਹੈ, ਠੀਕ ਹੈ ਜੀ। ਇਹਦੇ ਵਿੱਚ ਹੁਣ ਕੀ ਹੁੰਦਾ ਵੀ ਮੈਨੂੰ ਮੇਰੀਆਂ ਭੈਣਾਂ ਦੀ ਕਾਲਾਂ ਇਹ ਵੀ ਆ ਰਹੀਆਂ ਵੀ ਫਾਰਮ ਕਿਹੜਾ ਫਿਲ ਕਰਨਾ, ਹਨਾ। ਆਪਾਂ ਨੇ ਕੋਈ ਫਾਰਮ ਫਿਲ ਨਹੀਂ ਕਰਨਾ ਹੈਗਾ, ਕੁਛ ਨਹੀਂ ਕਰਨਾ ਹੈਗਾ। ਆਪਾਂ ਨੇ ਡਾਇਰੈਕਟਲੀ ਮਤਲਬ ਜਿਹੜੀ ਤੁਸੀਂ ਮੈਨੂੰ ਪੇਮੈਂਟ ਕਰਨੀ ਆ, ਤੁਸੀਂ ਉਹ ਸਕਰੀਨਸ਼ਾਟ ਲੈ ਕੇ ਮੈਨੂੰ WhatsApp ਤੇ ਜ਼ਰੂਰ ਭੇਜਣੀ ਆ, ਠੀਕ ਹੈ ਜੀ। ਪਰ ਜਿਹੜਾ ਨੰਬਰ ਸਕਰੀਨ ਤੇ ਪਾਇਆ ਹੋਇਆ, ਤੁਸੀਂ ਇਹਦੇ ਤੇ ਹੀ ਪੇਮੈਂਟ ਕਰਨੀ ਆ। ਹੋਰ ਤੁਹਾਨੂੰ ਜਿੰਨੀ ਮਰਜ਼ੀ ਕੋਈ ਵੀ ਕਾਲ ਕਰੇ ਵੀ ਤੁਸੀਂ ਇਹ ਨੰਬਰ ਤੇ ਪੇਮੈਂਟ ਕਰ ਦਿਓ, ਉਹ ਤੁਸੀਂ ਖੁਦ ਆਪ ਦੇ ਜ਼ਿੰਮੇਵਾਰ ਖੁਦ ਆਪ ਹੋਣਾ ਹੈ, ਠੀਕ ਆ, ਕਿਉਂਕਿ ਸਾਡਾ ਸਿਰਫ ਇੱਕੋ ਹੀ ਨੰਬਰ ਹੈ, ਇੱਕੋ ਨੰਬਰ 'ਚ ਤੁਸੀਂ ਪੇਮੈਂਟ ਕਰਨੀ ਆ। ਜਿਹੜੀਆਂ ਜਿਹੜੀਆਂ ਮੇਰੀਆਂ ਭੈਣਾਂ ਦੀ ਪੇਮੈਂਟ ਆ ਗਈ, ਉਹਨਾਂ ਦੀ ਆਪਾਂ ਨੇ ਆਨਲਾਈਨ ਕਲਾਸ ਪੰਦਰਾਂ ਮਈ ਤੋਂ ਸਟਾਰਟ ਕਰ ਦੇਣੀ ਆ, ਠੀਕ ਹੈ ਜੀ। ਬਾਕੀ ਇੱਕ ਦਿਨ ਪਹਿਲਾਂ ਵੀ ਮੈਂ ਤੁਹਾਨੂੰ ਵੀਡੀਓ ਅਪਲੋਡ ਕਰੂੰਗੀ, ਤੇ ਤੁਸੀਂ ਸਾਰੀਆਂ ਮੇਰੀਆਂ ਭੈਣਾਂ ਧਿਆਨ ਨਾਲ ਦੇਖ ਲਿਓ। ਤੇ ਕਾਫੀ ਟਾਈਮ ਤੋਂ ਮੈਨੂੰ ਕਮੈਂਟ ਕਰ ਰਹੇ ਆ ਤੁਸੀਂ। ਤੇ ਇਹਦੇ ਵਿੱਚ ਕੋਰਸ ਵਿੱਚ ਆਪਾਂ ਨੇ ਕੀ ਕੁਝ ਕਰਵਾਉਣਾ, ਇਹ ਤੁਸੀਂ ਸਾਰਾ ਸਿਲੇਬਸ ਦੇਖ ਲਓ। ਤੇ ਜਿਹੜਾ ਇਹ ਸਿਲੇਬਸ ਮਤਲਬ ਫੁੱਲ ਤੁਹਾਨੂੰ ਮੈਂ ਸਿੱਖਣ ਲਈ ਸਾਰੀਆਂ ਚੀਜ਼ਾਂ ਮੈਂ ਤੁਹਾਨੂੰ ਇਹ ਮਤਲਬ ਵੀਡੀਓ 'ਚ ਸ਼ੇਅਰ ਕਰਨ ਲੱਗੀ ਹਾਂ, ਤਾਂ ਇਹ ਹੈਗਾ ਜੀ ਤਿੰਨ ਮਹੀਨੇ ਦਾ ਕੋਰਸ। ਤਿੰਨ ਮਹੀਨੇ ਵਿੱਚ ਤੁਸੀਂ ਫੁੱਲ ਟ੍ਰੇਨਡ ਹੋ ਜਾਣਾ, ਠੀਕ ਹੈ ਜੀ। ਇਹਦੇ ਵਿੱਚ ਕੀ ਹੈ ਜੀ? Simple suit, frock suit, palazzo suit, Afghani salwar, half van, full van, ਗਲਿਆਂ ਦੇ ਡਿਜ਼ਾਈਨ, ਗੁੱਡੀ ਕੱਟ ਸਲਵਾਰ, ਸਟ੍ਰੇਟ ਸਲਵਾਰ, ਖੰਜੂਰੀ ਸਲਵਾਰ, ਕਲੀਆਂ ਵਾਲੀ ਫਰਾਕ, ਅੰਬਰੇਲਾ ਫਰਾਕ, ਕਫ ਵਾਲੀ ਬਾਜੂ, ਘੱਗਰਾ, ਲੈਸਾਂ ਲਾਉਣੀਆਂ, ਪਾਈਪਿੰਗ ਲਾਉਣੀ, ਲਾਈਨਿੰਗ ਵਾਲੇ ਸੂਟ ਵੀ ਕਿੱਦਾਂ ਸਟਿਚ ਕਰਦੇ ਆ, ਹਨਾ, ਕਿਉਂਕਿ ਲਾਈਨਿੰਗ ਵਿੱਚ ਵੀ ਕਾਫੀ ਜ਼ਿਆਦਾ ਮੇਰੀਆਂ ਭੈਣਾਂ ਨੂੰ ਪ੍ਰੋਬਲਮ ਆਉਂਦੀ ਆ, ਗੁੰਮ ਲਾਈਨਿੰਗ ਸਲਵਾਰ, ਤੇ ਬਾਕੀ pant palazzo, circular palazzo, loose palazzo, ਠੀਕ ਹੈ ਜੀ। ਇਹ ਹੈਗਾ ਜੀ ਆਪਣਾ ਸਿਲੇਬਸ, ਤੇ ਇਹ ਤੁਸੀਂ ਕਿੱਦਾਂ ਕੰਪਲੀਟ ਕਰਨਾ ਇਹ ਤੁਸੀਂ ਦੇਖਣਾ ਵੀ ਤਿੰਨ ਮਹੀਨੇ 'ਚ ਕਰਨਾ ਜਾਂ ਦੋ ਮਹੀਨੇ 'ਚ ਕਰਨਾ ਜਾਂ ਮਹੀਨੇ 'ਚ ਕਰਨਾ, ਠੀਕ ਹੈ ਜੀ। ਆਪਣੇ ਵੱਲੋਂ ਮਤਲਬ ਮੈਂ ਤੁਹਾਨੂੰ ਤਿੰਨ ਮਹੀਨੇ ਤਾਂ ਕਿਹਾ ਕਿਉਂਕਿ ਇੰਨੀਆਂ ਚੀਜ਼ਾਂ ਸਿੱਖਣ ਨੂੰ ਥੋੜ੍ਹਾ ਟਾਈਮ ਲੱਗਦਾ। ਤੇ ਬਾਕੀ ਜਿਹੜੀ ਚੀਜ਼ ਮੈਂ ਮੰਨ ਲਓ ਵੀ ਇੱਕ ਦਿਨ ਵੀਡੀਓ 'ਚ ਮੈਂ ਤੁਹਾਨੂੰ ਸਿਖਾਤੀ ਸਾਰੀ, ਹਨਾ, ਕਲਾਸ ਆਪਾਂ ਲਾਉਂਗੇ ਜੀ ਜ਼ੂਮ ਤੇ, ਠੀਕ ਹੈ ਜੀ। ਜ਼ੂਮ ਕਿਉਂਕਿ ਇਹ ਸਾਰਿਆਂ ਨੂੰ ਪਤਾ ਹੀ ਆ, ਕਿਉਂਕਿ ਸਾਰਿਆਂ ਨੂੰ ਨੌਲੇਜ ਇਹਦੇ ਬਾਰੇ, ਕਿਉਂਕਿ ਖੋਲ ਕੇ ਤੁਸੀਂ ਕਲਾਸ ਆਪਣੀ ਲਾ ਸਕਦੇ ਆ, ਠੀਕ ਆ। ਤੇ ਬਾਕੀ ਤੁਸੀਂ ਆਪਣੀਆਂ ਮੇਰੀਆਂ ਸਾਰੀਆਂ ਭੈਣਾਂ ਧਿਆਨ ਨਾਲ ਇਹ ਚੀਜ਼ ਰੱਖਿਓ ਵੀ ਨੈੱਟ ਦੀ ਪ੍ਰੋਬਲਮ ਤੁਹਾਨੂੰ ਕੋਈ ਨਾ ਆਵੇ, ਠੀਕ ਹੈ ਜੀ, ਕਿਉਂਕਿ ਮੇਰੇ ਵੱਲੋਂ ਤੁਹਾਨੂੰ ਕੋਈ ਪ੍ਰੋਬਲਮ ਨਹੀਂ ਆਊਗੀ, ਕਿਉਂਕਿ ਮੇਰੀ ਵੀਡੀਓ ਤੁਹਾਡੇ ਨਾਲ ਐਨ ਮਤਲਬ ਤੁਹਾਨੂੰ ਪੂਰੀ ਕਲੀਅਰ 'ਚ ਦਿਖੂਗੀ। ਤੇ ਕਲੀਅਰ 'ਚ ਮੈਂ ਸਾਰੀ ਵੀਡੀਓ ਰਾਹੀਂ ਮਤਲਬ ਮੰਨ ਲਓ ਵੀ ਆਨਲਾਈਨ ਕਲਾਸ ਜਿਹੜੀ ਆਪਾਂ ਵੀਡੀਓ ਰਾਹੀਂ ਲਾਵਾਂਗੇ, ਉਹ ਤੁਹਾਨੂੰ ਮੈਂ ਸਾਰੀ ਸ਼ੋਅ ਕਰੂੰਗੀ, ਠੀਕ ਹੈ ਜੀ। ਤੇ ਬਾਕੀ ਜਿਹੜੀ ਮਤਲਬ ਮੈਂ ਵੀਡੀਓ ਮੰਨ ਲਓ ਆਨਲਾਈਨ ਕਲਾਸ ਆਪਾਂ ਲਾਉਂਗੇ, ਉਹ YouTube ਤੇ ਮੈਂ ਤੁਹਾਨੂੰ ਦੱਸੂੰਗੀ ਵੀ ਮੈਂ ਸ਼ੇਅਰ ਕਰੂੰਗੀ ਜਾਂ ਨਹੀਂ ਕਰੂੰਗੀ, ਠੀਕ ਹੈ ਜੀ, ਕਿਉਂਕਿ ਮੈਂ ਸਾਰਾ ਕੁਝ ਦੇਖਣਾ ਹੁੰਦਾ ਹੈ। ਤੇ ਜਿਹੜੀਆਂ ਮੇਰੀਆਂ ਭੈਣਾਂ ਨਹੀਂ ਫੀਸਾਂ ਦੇ ਸਕਦੀ, ਉਹਨਾਂ ਨੂੰ ਫਿਰ ਮੈਨੂੰ YouTube ਤੇ ਸਿਖਾਉਣਾ ਪੈਂਦਾ। ਚਲੋ ਉਹਨਾਂ ਦੀ ਵੀ ਮੈਂ ਹੈਲਪ ਕਰਦੀ ਹਾਂ, ਹੈਲਪ ਕਰਦੀ ਵੀ ਰਹੂੰਗੀ ਇੱਦਾਂ ਹੀ, ਠੀਕ ਹੈ। ਤੇ ਬਾਕੀ ਮੈਂ ਮਤਲਬ ਤੁਹਾਨੂੰ ਸਾਰਾ ਦੱਸਤਾ। ਤੇ ਮੇਰੀਆਂ ਭੈਣਾਂ ਨੂੰ ਇਹੀ ਰਿਕੁਐਸਟ ਹੈ ਵੀ ਕੋਈ ਵੀ ਤੁਹਾਨੂੰ ਕਾਲ ਵਾਧੂ ਆਉਂਦੀ ਹੈ ਤਾਂ ਤੁਸੀਂ ਕਿਸੇ ਨੂੰ ਵੀ ਪੇਮੈਂਟ ਨਹੀਂ ਕਰਨੀ ਹੈਗੀ। ਇਹ ਚੀਜ਼ ਦਾ ਖਾਸ ਧਿਆਨ ਰੱਖਿਓ, ਕਿਉਂਕਿ ਹੁਣ ਤੁਹਾਨੂੰ ਪਤਾ ਹੀ ਅੱਜ ਕੱਲ੍ਹ ਵੀ ਜ਼ਮਾਨਾ ਬਹੁਤ ਮਾੜਾ ਏ, ਠੀਕ ਹੈ। ਇਹ ਚੀਜ਼ ਦਾ ਤੁਸੀਂ ਧਿਆਨ ਰੱਖਣਾ। ਬਾਕੀ ਜਿਹੜਾ ਸਕਰੀਨ ਤੇ ਨੰਬਰ ਪਾਇਆ ਹੋਇਆ, ਇਹਦੇ ਤੇ ਹੀ ਤੁਸੀਂ ਮਤਲਬ ਪੇਮੈਂਟ ਕਰਨੀ ਆ। ਸਕਰੀਨਸ਼ਾਟ ਆਪਣਾ ਜ਼ਰੂਰ ਭੇਜਣਾ। ਜਿਨ੍ਹਾਂ ਦੀ ਮਤਲਬ ਮੇਰੇ ਕੋਲ ਮੰਨ ਲਓ ਵੀ ਤੁਸੀਂ ਮੇਰੇ ਕੋਲ ਨੰਬਰ ਜਾਂ ਆਪਣਾ ਪਿੰਡ ਦਾ ਨਾਮ ਜੋ ਵੀ ਹੈਗਾ, ਐਡਰੈਸ ਤੁਹਾਡਾ ਮੇਰੇ ਕੋਲ ਸਾਰਾ ਆ ਗਿਆ, ਤਾਂ ਆਪਾਂ ਉਹਨਾਂ ਦੀ ਕਲਾਸ ਲਾਉਣੀ ਸ਼ੁਰੂ ਕਰਾਂਗੇ, ਠੀਕ ਹੈ ਜੀ। ਤੇ ਜ਼ੂਮ ਤੇ ਆਪਾਂ ਨੇ ਕਲਾਸ ਲਾਉਣੀ ਆ। ਬਾਕੀ ਮੇਰੇ ਵੱਲੋਂ ਜੀ ਤੁਸੀਂ ਟੈਨਸ਼ਨ ਫਰੀ ਰਹਿਣਾ, ਤੁਹਾਨੂੰ ਮੈਂ ਪੂਰਾ ਟ੍ਰੇਨਡ ਕਰ ਦੂੰਗੀ, ਕਿਉਂਕਿ ਮੇਰੀਆਂ ਭੈਣਾਂ ਦੇ ਕਾਫੀ ਟਾਈਮ ਤੋਂ ਮੈਨੂੰ ਕਾਲਾਂ ਆ ਰਹੀਆਂ ਵੀ ਆਨਲਾਈਨ ਕਲਾਸਾਂ ਸਟਾਰਟ ਕਰੋ, ਤੇ ਆਪਾਂ ਹੁਣ ਸ਼ੁਰੂ ਕਰਨ ਲੱਗੇ ਆਨਲਾਈਨ ਕਲਾਸ। ਤੇ ਬਾਕੀ ਜਿਹੜੀਆਂ ਮੇਰੀਆਂ ਭੈਣਾਂ ਨੇ ਫੀਸ ਬਾਰੇ ਪੁੱਛਣਾ ਹੋਵੇ ਤਾਂ ਤੁਸੀਂ ਮੈਨੂੰ ਇਸ ਨੰਬਰ ਤੇ ਕਾਲ ਕਰ ਸਕਦੇ ਆ, ਠੀਕ ਹੈ ਜੀ। ਉਹਦੇ ਤੇ ਮੈਂ ਤੁਹਾਨੂੰ ਕਾਲ ਤੇ ਸਾਰਾ ਕੁਝ ਦੱਸ ਦੂੰਗੀ ਤੇ ਤੁਸੀਂ ਗੂਗਲ ਪੇ ਕਰ ਸਕਦੇ ਆ। ਉਸ ਤੋਂ ਬਾਅਦ ਸਕਰੀਨਸ਼ਾਟ ਪਲੀਜ਼ ਜ਼ਰੂਰ ਭੇਜ ਦਿਓ, ਕਿਉਂਕਿ ਸਾਨੂੰ ਪਤਾ ਲੱਗ ਜਾਵੇ ਵੀ ਤੁਹਾਡੀ ਪੇਮੈਂਟ ਸਾਡੇ ਕੋਲ ਆ ਗਈ, ਠੀਕ ਹੈ, ਅਸੀਂ ਐਡ ਕਰ ਲਈਏ। ਤੇ ਬਾਕੀ ਜਿਹੜੀ ਟਾਈਮਿੰਗ ਹੈ, ਟਾਈਮਿੰਗ ਮੈਂ ਤੁਹਾਨੂੰ ਦੱਸੂੰਗੀ ਇੱਕ ਦਿਨ ਪਹਿਲਾਂ, ਠੀਕ ਹੈ, ਕਿਉਂਕਿ ਨਾ ਮੇਰੇ ਕੋਲ ਜਿਹੜੀ ਆਫਲਾਈਨ ਕਲਾਸਾਂ ਨੇ, ਤੀਹ ਬੱਚੇ ਨੇ ਮੇਰੇ ਕੋਲ, ਤੀਹ ਸਟੂਡੈਂਟ ਨੇ, ਤੇ ਉਹਨਾਂ ਦੀਆਂ ਮੈਂ ਕਲਾਸਾਂ ਲਵਾ ਰਹੀ ਹਾਂ, ਉਹਨਾਂ ਦੀ ਮੈਂ ਲਾ ਰਹੀ ਹਾਂ ਗਿਆਰਾਂ ਤੋਂ ਇੱਕ। ਹੋ ਸਕਦਾ ਮੈਨੂੰ ਮਤਲਬ ਦੋ ਬੈਚ ਲਾਉਣੇ ਪੈਣ, ਠੀਕ ਹੈ ਜੀ। ਤੇ ਜਿਹੜੀ ਆਨਲਾਈਨ ਕਲਾਸ ਦੀ ਗੱਲ ਹੈ ਤਾਂ ਆਨਲਾਈਨ ਕਲਾਸ ਆਪਾਂ ਦੋ ਤੋਂ ਚਾਰ ਵੀ ਰੱਖ ਸਕਦੇ ਹਾਂ ਤੇ ਚਾਰ ਤੋਂ ਛੇ ਵੀ ਰੱਖ ਸਕਦੇ ਹਾਂ, ਠੀਕ ਹੈ ਜੀ। ਦੋ ਘੰਟੇ ਦੀ ਆਪਣੀ ਕਲਾਸ ਹੋਊਗੀ, ਦੋ ਘੰਟੇ ਬਾਅਦ ਮਤਲਬ ਜਿਹੜੀ ਕਲਾਸ ਆ ਉਹ ਆਫ ਹੋ ਜਾਣੀ ਹੈ, ਠੀਕ ਹੈ। ਤੇ ਬਾਕੀ ਮੈਂ ਤੁਹਾਨੂੰ ਸਾਰਾ ਮਤਲਬ ਟਾਈਮਿੰਗ ਸੈਟਿੰਗ ਕਰਕੇ ਮੈਂ ਸਾਰਾ ਦੱਸੂੰਗੀ। ਵੈਸੇ ਤਾਂ ਮੇਰੀ ਕੋਸ਼ਿਸ਼ ਹੈਗੀ ਆ ਵੀ ਦੋ ਤੋਂ ਚਾਰ ਹੀ ਲਾਈਏ ਆਪਾਂ, ਤੇ ਬਾਕੀ ਜੇ ਆਪਣੇ ਕੋਲ ਸਟੂਡੈਂਟ ਕਾਫੀ ਜ਼ਿਆਦਾ ਇਕੱਠੇ ਹੋ ਗਏ, ਮੇਰੀਆਂ ਭੈਣਾਂ ਕਾਫੀ ਜ਼ਿਆਦਾ ਇਕੱਠੀਆਂ ਹੋ ਗਈਆਂ, ਤਾਂ ਫਿਰ ਆਪਾਂ ਹੋ ਸਕਦਾ ਦੋ ਬੈਚ ਲਾ ਦਈਏ, ਠੀਕ ਹੈ ਜੀ। ਉਹ ਹੁਣ ਮੈਂ ਤੁਹਾਨੂੰ ਸਾਰਾ ਮਤਲਬ ਦੱਸੂੰਗੀ ਸੈਟਿੰਗ ਕਰਕੇ, ਕਿਉਂਕਿ ਪੰਦਰਾਂ ਤਰੀਕ ਤੱਕ ਮੇਰੇ ਕੋਲ ਕਾਫੀ ਜ਼ਿਆਦਾ ਸਟੂਡੈਂਟ ਹੋਰ ਵੱਧ ਰਹੇ ਆ। ਹੋ ਸਕਦਾ ਮੇਰੇ ਇਹਨਾਂ ਦੇ ਵੀ ਆਫਲਾਈਨ ਦੇ ਵੀ ਦੋ ਦੋ ਬੈਚ ਹੋ ਜਾਣ, ਕਿਉਂਕਿ ਹਜੇ ਮੈਂ ਇੱਕ ਬੈਚ 'ਚ ਲਾ ਰਹੀ ਹਾਂ। ਆਪਾਂ ਨੇ ਇੰਸਟੀਟਿਊਟ ਪੂਰਾ ਖੁੱਲ੍ਹਾ ਡੁੱਲਾ ਖੋਲ੍ਹ ਲਿਆ ਜੀ, ਕਿਉਂਕਿ ਕੁੜੀਆਂ ਨੂੰ ਕੋਈ ਮਤਲਬ ਪ੍ਰੋਬਲਮ ਨਾ ਆਵੇ। ਤੇ ਪਹਿਲਾਂ ਆਪਣੇ ਕੋਲ ਛੋਟੀ ਛੋਟੀ ਜਿਹਾ ਮਤਲਬ ਇੱਕ ਸੈਂਟਰ ਸੀਗਾ, ਹੈ ਨਾ, ਛੋਟਾ ਖੋਲ੍ਹਿਆ ਸੀਗਾ, ਤੇ ਉਹਦੇ ਵਿੱਚ ਕੁੜੀਆਂ ਪੂਰੀਆਂ ਨਹੀਂ ਤੀ ਆਉਂਦੀਆਂ, ਤਾਂ ਕਰਕੇ ਆਪਾਂ ਨੇ ਹੁਣ ਵੱਡਾ ਹਾਲ ਲੈ ਲਿਆ ਤੇ ਉੱਥੇ ਇੰਸਟੀਟਿਊਟ ਖੋਲ੍ਹ ਲਿਆ। ਤੇ ਬਾਕੀ ਤੁਹਾਡੀਆਂ ਮੇਰੀਆਂ ਭੈਣਾਂ ਦੀਆਂ ਸਾਰਿਆਂ ਦੀਆਂ ਦੁਆਵਾਂ ਮੇਰੇ ਨਾਲ ਹੈ।
ਬਸ ਤੁਹਾਡੀਆਂ ਦੁਆਵਾਂ ਕਰਕੇ ਹੀ ਮੈਂ ਅੱਗੇ ਜਾ ਰਹੀ ਹਾਂ। ਤੇ ਬਾਕੀ ਚਲੋ ਜੀ, ਜਿਹੜੀਆਂ ਮੇਰੀਆਂ ਭੈਣਾਂ ਨੇ ਕਲਾਸਾਂ ਲਾਉਣੀਆਂ ਹੋਈਆਂ ਤਾਂ ਮੈਨੂੰ ਤੁਸੀਂ ਕਾਲ ਕਰਕੇ ਜ਼ਰੂਰ ਦੱਸ ਸਕਦੇ ਆ ਤੇ ਆਪਣੀ ਪੇਮੈਂਟ ਕਰ ਸਕਦੇ ਆ। ਤੇ ਚਲੋ ਠੀਕ ਹੈ ਜੀ, ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।